ਥੋੜ੍ਹੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਖਬਰ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਮਾਪਿਓ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਬੇਟੀ, ਜੋ ਕਿ 24 ਸਾਲ ਦੀ ਹੈ, ਉਸ ਦਾ ਨਾਂ ਸੋਨਾਲੀ ਹੈ, ਆਜ਼ਾਦ ਰੋਡ ਛੇਹਰਟਾ ਦੀ ਰਹਿਣ ਵਾਲੀ ਹੈ, ਉਹ ਘਰ ਤੋਂ ਮਿਸਿੰਗ ਹੋ ਗਈ ਸੀ। ਤਫਤੀਸ਼ ਦੌਰਾਨ ਸਾਨੂੰ ਪਤਾ ਲੱਗਾ ਵੀ ਇਹ ਪਾਰਲਰ ਤੇ ਕੰਮ ਕਰਦੀ ਸੀ, ਕਿਸੇ ਦੇ ਪਾਰਲਰ ਤੇ ਕੰਮ ਕਰਦੀ ਸੀ, ਜਿਹਦੇ ਪਾਰਲਰ ਦਾ ਟਾਈਮ ਖਤਮ ਹੋਣ ਤੋਂ ਬਾਅਦ ਤਕਰੀਬਨ 7:30 ਵਜੇ ਦੇ ਕਰੀਬ ਉੱਥੋਂ ਜਾ ਚੁੱਕੀ ਸੀ ਤੇ ਪਰ ਇਹ ਘਰ ਨਹੀਂ ਪਹੁੰਚੀ। ਫਰਦਰ ਅਸੀਂ ਜਦੋਂ ਚੈੱਕ ਕੀਤਾ, ਆਪਾਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕੀਤੇ, ਕਿ ਇਹਦਾ ਰੂਟ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਵੀ ਕਿੱਥੇ ਗਈ ਹੋਊਗੀ। ਫਿਰ ਸਾਨੂੰ ਇਹ ਰੇਲਵੇ ਸਟੇਸ਼ਨ ਵੱਲ ਜਾਂਦੀ ਹੋਈ ਦਿਖਾਈ ਦਿੱਤੀ। ਇਸ ਤੋਂ ਅਸੀਂ ਪਤਾ ਕਰਨ ਲਈ ਚੈੱਕ ਕੀਤਾ ਤੇ ਮੋਬਾਈਲ ਫੋਨ ਵਗੈਰਾ ਵੀ ਆਫ ਹੋ ਚੁੱਕੇ ਸੀ। ਅਸੀਂ ਇਹਦੀ ਲਾਸਟ ਲੋਕੇਸ਼ਨ ਚੈੱਕ ਕੀਤੀ, ਉਹ ਵੀ ਜਾ ਕੇ ਹੀ ਰੇਲਵੇ ਸਟੇਸ਼ਨ ਤੇ ਜਾ ਕੇ ਬੰਦ ਹੋ ਰਿਹਾ ਸੀ ਫੋਨ ਵੀ। ਉਹਦੇ ਫਰਦਰ ਉਹਦੀ ਕਾਲ ਡਿਟੇਲ ਚੈੱਕ ਕੀਤੀ ਗਈ, ਜਿਨ੍ਹਾਂ ਨਾਲ ਉਹਨੇ ਆਖਰੀ ਵਾਰ ਗੱਲ ਕੀਤੀ ਸੀ, ਉਹਨਾਂ ਨਾਲ ਵੀ ਸੰਪਰਕ ਕੀਤਾ ਗਿਆ, ਪਰ ਇਹੋ ਜਿਹੀ ਸਾਡੇ ਅਜੇ ਤੱਕ ਕੋਈ ਸ਼ੱਕੀ ਗੱਲ ਸਾਹਮਣੇ ਨਹੀਂ ਆਈ। ਤੇ ਫਿਰ ਵੀ ਪੁਲਿਸ ਵੱਲੋਂ ਕਾਰਵਾਈ ਕਰਦੇ ਮੁਕੱਦਮਾ ਨੰਬਰ 71 ਅੰਡਰ ਸੈਕਸ਼ਨ 127(6) ਥਾਣਾ ਛੇਹਰਟਾ ਦਰਜ ਕੀਤਾ ਗਿਆ। ਕੁੜੀ ਨੂੰ ਲੱਭਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਵੀ ਲੱਭਦੀ ਹੈ, ਕੁੜੀ ਮਾਪੇ ਦੇ ਹਵਾਲੇ ਕਰ ਦਿੱਤੀ ਜਾਵੇ।